ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬਾਲਿਆਂ ਵਾਲੀ, 29 March 2025, ਮੈਗਾ PTM ਤੇ ਮਾਪੇ ਪਹੁੰਚ ਰਹੇ ਨੇ। ਬਸ ਜਿਵੇਂ ਮਰਜ਼ੀ ਬਣਾ ਲਓ, ਬਣਾਈ ਚੱਲੋ।
ਨਹੀਂ, ਮਜ਼ਾਕ ਕਰ ਰਹੇ ਹਾਂ, ਮਲਕੀਤ ਸਰ ਨੇ ਵੀ ਦੱਸੀ ਸੀ, ਔਰ ਮਲਕੀਤ ਸਰ ਦੱਸੀ ਸੀ, ਅਸੀਂ ਵੀ
ਬਠਿੰਡਾ ਆ ਜੀ। ਅੱਗੇ ਦੇਖੋ, ਅੱਗੇ ਕੀ ਆ ਰਿਹਾ ਹੈ? ਸਕੂਲ ਦਾ ਨਾਮ GSSS, ਮੂਹਰੇ GG ਪਾ ਦਿਓ ਦੋ ਵਾਰ। SSS ਬਾਲਿਆਂ ਵਾਲੀ, ਉਹ ਥੱਲੇ ਮੇਰਾ ਲਿਖਿਆ ਹੋਇਆ ਹੀ ਆ ਜਾਂਦਾ ਉਹ ਬਾਲਿਆਂ ਵਾਲੀ, ਹੈ ਨਾ? ਬਾਲਿਆਂ ਵਾਲੀ ਪੰਜਾਬੀ ਹੋਈ ਵੀ ਹੈ?
ਨਹੀਂ ਮੈਮ, ਪੰਜਾਬੀ।
ਪੰਜਾਬੀ ਚ ਨਹੀਂ, ਨਹੀਂ, ਪੰਜਾਬੀ ਨਹੀਂ ਜ਼ਰੂਰੀ। ਆ ਗਿਆ, ਜੀ ਆ ਗਿਆ, ਠੀਕ ਹੈ। GGSSS। ਚਲੋ ਕਰੋ। ਇਹ ਆਪਣੀ ਲੜਕੀ ਨਾ, ਉਂਝ ਤਾਂ ਦੇਖੋ ਕਲਾਸ 'ਚ ਮੈਨੂੰ ਇਹਦੀ ਕੋਈ ਦਿੱਕਤ ਨਹੀਂ ਹੈ, ਵਧੀਆ ਹੈ, ਡਿਸਿਪਲਿਨ ਹੈ, ਪਰ ਪੜ੍ਹਨ ਦੇ ਵਿੱਚ ਕਮਜ਼ੋਰ ਹੈ ਇਹ, ਪੜ੍ਹਦੀ ਘੱਟ ਹੈ। ਉਹਦਾ ਕੀ ਕਾਰਨ ਹੈ?
ਬਸ ਘਰੇ ਕੰਮ ਕੁੰਮ ਕਰਦੀ ਹੈ, ਆਪਣੀ।
ਹੈਂ? ਸਿਬਲਾ, ਆਏਂ ਹੈ ਬੇਟਾ, ਹੁਣ ਦੇਖ, ਪਲੱਸ 1 ਤੋਂ ਬਾਅਦ ਹੁਣ ਤੇਰੀ ਪਲੱਸ 2 ਕਲਾਸ ਹੈ, ਤਾਂ ਪਲੱਸ 2 ਦੇ ਵਿੱਚ ਹੁਣ ਤੈਨੂੰ ਧਿਆਨ ਦੇਣਾ ਪਊਗਾ ਜੇ ਤੈਂ ਪਾਸ ਹੋਣਾ। ਠੀਕ ਹੈ?
ਹੋ ਗਿਆ।
ਹਾਂ।
ਮੈਮ, ਹੋ ਗਿਆ।
ਆਪਾਂ ਜਿਨ੍ਹਾਂ ਦੇ ਘਰੇ ਗਏ ਸੀ, ਉਹਨਾਂ ਦੇ ਘਰੇ ਦੁਬਾਰਾ ਬੁਲਾਓ।
ਸੁਨੇਹਾ ਨਾ। ਸੁਨੇਹਾ ਪਾਸ ਤਾਂ ਹੋ ਗਈ, ਪੜ੍ਹਦੀ ਤਾਂ ਘੱਟ ਹੀ ਹੈ, ਪਾਸ ਹੋ ਗਈ। ਆਹ ਦੇਖ ਲਓ। ਦੇਖ, ਆਪਦੇ ਨੰਬਰ ਦੇਖ ਲੈ।
ਆ ਪੇਂਟਿੰਗ ਬਹੁਤ ਸੋਹਣੀ ਬਣੀ ਹੈ। ਖੁਸ਼ੀ, ਤੂੰ ਸਿੱਖੀ ਹੈ ਕਿਤੇ?
ਨਹੀਂ ਜੀ।
ਫਿਰ ਇੱਕ
ਇੱਕ ਦਿਨ ਵੀ ਨਹੀਂ ਕਲਾਸ ਲਾਈ ਜੀ ਮੈਂ ਕਦੇ।
ਤੈਨੂੰ ਮੇਰੇ ਖਿਆਲ 'ਚ ਇਹਦੇ ਵਿੱਚ ਹੀ ਜਾਣਾ ਚਾਹੀਦਾ, ਜੋ ਬਿਨਾਂ ਸਿੱਖੇ ਇੰਨਾ ਕੁਝ ਗੋਡ ਗਿਫਟਡ ਹੈ ਮਤਲਬ।
ਹਾਂਜੀ।
ਕਿ ਨਹੀਂ?
ਸਹੀ ਹੈ ਜੀ।
ਇਹ ਆਈਡੀਏ ਨੈਟ ਤੋਂ ਲੈਣੀ ਹੈ ਕਿ ਖੁਦ ਹੀ?
ਜੀ, ਕੁਝ ਕੁ ਤਾਂ ਖੁਦ ਦੇ ਹੁੰਦੇ ਜੀ, ਕੁਝ ਕੁ ਨੈੱਟ ਤੋਂ ਲੈ ਲੈਂਦੇ ਜੀ।
ਇਹਨੂੰ ਵੀ ਕਰ ਰਿਕਾਰਡ ਕਰੋ। ਅੱਛਾ।
ਜਿਵੇਂ ਕੁਝ ਕੁ ਆਈਡੀਆ ਖੁਦ ਤੇ ਹੁੰਦੇ ਜੀ, ਕੁਝ ਕੁ ਨੈੱਟ ਤੋਂ ਦੇਖ ਲੈਂਦੇ ਜੀ, ਜਾਂ ਜਿਵੇਂ ਕੋਈ ਕਹਿ ਦਿੰਦਾ ਵੀ ਇੱਦਾਂ ਦੀ ਬਣਾ ਦਿਓ ਜੀ, ਵੀ ਉਵੇਂ ਬਣਾ ਦਿੰਦੇ ਜੀ।
10ਵੀਂ ਤੱਕ ਮੈਨੂੰ ਵੀ ਬਹੁਤ ਸ਼ੌਂਕ ਸੀ, ਸਾਡੇ ਬਹੁਤ ਵਧੀਆ ਟੀਚਰ ਹੁੰਦੇ ਸੀ ਨਿਰਮਲ ਸਰ। ਇਹ ਜੋਸ਼ ਤੂੰ ਬਣਾਇਆ?
ਨਹੀਂ ਬਣਾਏ ਜੀ।
ਅੱਛਾ, ਇਹ ਵੀ ਤੇਰੇ ਬਣਾਇਆ।
ਹਾਂਜੀ।
ਤੂੰ ਤਾਂ ਫਿਰ ਬਿਜ਼ਨਸ ਵਾਲੀ ਹੈਗੀ ਆ ਨਾ?
ਹਾਂਜੀ।
ਆਲੋ ਦੀਦੀ।
ਮਿਸ ਨਹੀਂ ਮਾਰਨਾ ਕੋਈ ਵੀ, ਸਮਝ ਆ ਗਈ?
ਹਾਂਜੀ,
ਨਹੀਂ ਨਹੀਂ, 1 ਤਰੀਕ ਤੋਂ ਤਾਂ ਮਤਲਬ ਜਿੱਦਣ ਵੀ ਸਕੂਲ ਲੱਗਣਾ, ਬਸ ਸਕੂਲ ਆਣਾ ਉਦੋਂ।
ਠੀਕ। ਕੀ ਨਾਮ ਤੁਹਾਡਾ ਦੀਦੀ?
ਰਾਜਪਾਲ। ਜੋਸ਼ ਹੈ, ਕਿੱਧਰ ਗਈ ਜੋਸ਼?
ਇੱਕ ਮਿੰਟ ਦੀਦੀ, ਮੈਂ ਤੁਹਾਨੂੰ ਪੜਾਉਂਦੀ ਹਾਂ ਵਾਲੀ ਚੀਜ਼।
ਜੋਸ਼।
ਆਪਾਂ ਬੇਟਾ ਤਾਂ ਇੱਥੇ ਲਿਖ ਦਿਓ, ਦੇਖੋ ਮੁਸਕਾਨ ਦਾ।
ਅੰਦਰ ਨੂੰ ਮੇਰੇ ਇੰਟਰਨਲ ਅਸੈਸਮੈਂਟ ਦੀ ਤੁਹਾਡੀ ਇੰਟਰਨਲ ਅਸੈਸਮੈਂਟ ਦੀ ਫਾਈਲ ਦੁਬਾਰਾ ਹੀ ਲੱਗ
ਤੁਹਾਡਾ ਪਿੰਡ ਕਿਹੜਾ ਦੀਦੀ?
ਉਹ ਹੋਰ ਤਰ੍ਹਾਂ ਭਰਤੀ ਸੀ ਪਹਿਲੇ, ਉਹ ਹਿਸਾਬ ਨਾਲ।
ਕੱਲ੍ਹ ਵਾਸਤੇ ਹੋਰ ਵੀ ਦੇਖਿਓ, ਪੇਰੈਂਟਸ ਨੂੰ, ਬੱਚਿਆਂ ਨੂੰ, ਛੇਵੀਂ ਸੱਤਵੀਂ ਕਿਹੜੀ ਕਲਾਸ 'ਚ ਸਾਡੇ ਸਕੂਲ ਵਿੱਚ ਦਾਖਲੇ ਵਾਸਤੇ ਕਿ ਉਹਦੀ ਜਾਂ ਜਿਹੜੇ ਪ੍ਰਾਈਵੇਟ ਜਾਂਦੇ ਖਾਸ ਕਰਕੇ, ਹੈ ਨਾ? ਤੁਹਾਨੂੰ ਪਤਾ ਤੁਹਾਡਾ ਬੱਚਾ ਠੀਕ ਪੜ੍ਹਿਆ, ਵਧੀਆ ਪੜ੍ਹਦੇ? ਕਦੋਂ ਦੀ ਆਈ ਤੇ ਨੌਵੀਂ ਦੀ ਆਈ?
ਨਾ ਮੰਮੀ ਤੇ ਭਾਬੀ ਦੋਨੋਂ ਆਏ ਸੀਗੇ ਨਾ, ਉਦੋਂ ਕਹਿੰਦੇ ਸੀ ਪੰਜਾਬੀ। ਕੋਈ ਨਹੀਂ, 1 ਤਰੀਕ ਨੂੰ ਭੇਜ ਦਿਓ, ਉਹਨਾਂ ਨੂੰ ਗੱਲ ਕਰ ਜਾਣਗੇ ਜਿਵੇਂ ਉਹਨਾਂ ਦਾ ਮਨ ਹੋਇਆ, ਹਨਾ? ਇੱਥੇ ਕਰ ਦਿਓ। ਤੁਸੀਂ ਮਨ ਬਣਾ ਲਓ ਬੇਟਾ, 2 ਦਿਨ ਛੁੱਟੀਆਂ, ਠੀਕ ਹੈ? ਸਾਇੰਸ 'ਚ ਦੇਖੋ, ਮੈਥ 'ਚ ਤਾਂ ਹਾਲੇ ਫੇਰ ਵੀ ਇਹਦੇ ਨੰਬਰ ਠੀਕ ਰਹਿੰਦੇ ਹੈਗੇ, ਹਨਾ, ਪਰ ਸਾਇੰਸ 'ਚ ਬਾਹਲੇ ਘੱਟ ਜਾਂਦੇ ਆ। ਇੱਕ ਵਾਰ ਫੇਰ ਦੁਬਾਰਾ ਸੋਚ ਕੇ ਮਨ ਬਣਾ ਲਿਓ, 1 ਤਰੀਕ ਨੂੰ ਆ ਜਿਓ, 1 ਤਰੀਕ ਨੂੰ ਜਿਵੇਂ ਹੋਇਆ ਆਪਾਂ ਗੱਲ ਕਰ ਲਾਂਗੇ। 76% ਨੰਬਰ ਹੈ।
ਜੇ ਜੀ ਲਾ ਕੇ ਪੜ੍ਹੇਗੀ ਤਾਂ ਸੋਹਣੇ ਨੰਬਰ ਆ ਜਾਣਗੇ, ਹੋਰ ਸੋਹਣੇ ਆ ਜਾਣਗੇ, ਠੀਕ ਹੈ ਨਾ? ਤੇ ਜੇ ਜੀ ਲਾ ਕੇ ਨਹੀਂ ਪੜ੍ਹੇ ਆਪਾਂ, ਫਿਰ ਇਹ ਹਾਲ ਉਹੀ ਹੋ ਜਾਣਾ ਪੁਰਾਣਾ, ਠੀਕ ਹੈ? ਸਹੀ ਹੈ ਹੁਣ ਤਾਂ ਜੀ, ਪੜ੍ਹ ਲੈਂਦੀ ਹੈ ਇਹ।
ਪਾਸ ਕਰ ਸਕਦੇ ਨੇ, ਠੀਕ ਹੈ ਨਾ?
ਠੀਕ ਹੈ ਜੀ, ਇਹਨੂੰ ਮੰਗਲਵਾਰ ਭੇਜ ਦੇਣਾ ਜੀ, 8 ਤੋਂ 2 ਟਾਈਮ ਹੈ। ਵਰਦੀ ਚ ਆਉਣਾ ਬੇਟਾ, ਕਿਤਾਬਾਂ ਇੱਥੇ ਦੇਵਾਂ, ਕਾਪੀਆਂ ਲੈ ਕੇ ਆਉਣੀਆਂ।
ਪਹਿਲੇ ਦੀ ਪੜ੍ਹਾਈ ਸ਼ੁਰੂ ਹੋ ਜੂਗੀ।
ਆ ਨਾ ਮੈਂ ਗਰੁੱਪ 'ਚ ਹੁਣੇ ਪਾਇਆ ਹੈਗਾ ਫਾਰਮ।
ਤੇ ਪਾਪਾ
ਹੁਣ 27 ਵਾਲਾ ਪਾ, 27 ਚ ਇਹਦੇ ਨਾਲ 20 ਵਾਲੀ ਕੰਡੀਸ਼ਨ ਕਲੀਅਰ ਸੀ ਤਾਂ ਪ੍ਰੈਕਟੀਕਲ ਲੱਗ ਗਿਆ 35 ਹੋ ਗਈ। ਸਮਝ ਆ ਗਈ? ਹੁਣ ਤੇਰੇ ਇਹਦੇ ਚੋਂ ਰੀਪੇਅਰ
ਠੀਕ ਹੈ।
ਜਿਹੜਾ ਠੀਕ ਹੈ, ਰਿਜ਼ਲਟ ਆ ਗਿਆ, ਹੁਣ ਤੁਸੀਂ ਦੇਖੋ ਵੀ ਕਿਹੜੀ ਪੋਜੀਸ਼ਨ 'ਚ ਕਮਜ਼ੋਰ ਹੈ ਤੇ ਕਿਉਂ ਕਮਜ਼ੋਰ ਹੈ।
ਹਮੇਸ਼ ਕੁਮਾਰ।
ਹਾਂਜੀ। ਇਹਦਾ ਰਿਪੋਰਟ ਕਾਰਡ ਲੈ ਲਓ। ਲਵਪ੍ਰੀਤ, ਰਿਪੋਰਟ ਕਾਰਡ ਲੈ ਕੇ ਜਾਈਂ ਬੇਟਾ।
ਆ ਰਹੇ ਹੋ ਤੁਸੀਂ ਛੇਵੀਂ ਚ? ਫਿਰ ਛੇਵੀਂ ਚ ਹੋ ਗਏ ਹੁਣ ਹੋਇਆ ਫਿਰ? ਅੱਛਾ ਅੱਛਾ।
ਲੈ ਬੇਟਾ ਲਵਪ੍ਰੀਤ, ਫੋਟੋ ਵੀ ਇਹਦੀਆਂ ਨਾ ਦੋ ਭੇਜਣੀਆਂ ਸਕੂਲ। ਮੰਗਲਵਾਰ ਸਕੂਲ ਭੇਜਣਾ, 8 ਤੋਂ 2 ਟਾਈਮ ਹੈ। ਕਾਪੀਆਂ ਦੇ ਕੇ ਭੇਜ ਦਿਓ, ਕਿਤਾਬਾਂ। ਬਹੁਤ ਇੰਪਰੂਵਮੈਂਟ ਹੈ ਜੀ ਆਸਥਾ 'ਚ।
ਹਾਂ, ਹੁਣ ਤਾਂ ਬਹੁਤ ਚੱਲ ਪਈ।
ਟਿਊਸ਼ਨ
ਜਿਵੇਂ ਮੈਂ ਉੱਧਰ ਸੀ, ਮੈਂ ਘਰੇ ਤਾਂ ਪੜ੍ਹਦੀ ਨਹੀਂ ਹੋਣੀ।
ਹਾਂ, ਬਹੁਤ ਇੰਪਰੂਵਮੈਂਟ, ਹਾਂਜੀ।
ਜਿੱਦੇ ਇੰਗਲਿਸ਼ ਦਾ ਪੇਪਰ ਸੀ ਨਾ, ਉਦੋਂ ਮੇਰੀ ਡਿਊਟੀ ਸੀ ਇਹਨਾਂ ਚ। ਉਦੋਂ ਦੇਖੀ ਮੈਂਨੇ ਇੱਕ ਦੋ ਗੱਲਾਂ ਇਹਨੂੰ, ਮਤਲਬ ਇਹਨੇ ਸਮਝ ਨਹੀਂ ਸੀ ਆ ਰਹੀ ਵੀ ਕੀ ਕਰਾਂ ਮੈਂ। ਫਿਰ ਮੈਂ ਇਹਨੂੰ ਦੱਸਿਆ, ਮੈਂ ਕਿਹਾ ਵੀ ਇਹਦਾ ਆਹ ਕਰਨਾ ਹੈ। ਆਉਂਦਾ ਸੀ ਇਹਨੂੰ। ਮੈਂ ਦੇਖ ਲਿਆ ਮੈਂ ਕਿਹਾ ਅੱਗੇ
ਬਸ ਹੁਣ 7 ਵਜੇ ਲੱਗਣ ਲੱਗ ਗਿਆ, ਇੱਥੇ ਸਾਈਨ ਕਰ ਦਿਓ।
ਜਿਹੜਾ ਕੋਈ ਸੇਮ ਹੋਇਆ ਮਤਲਬ ਉਹ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਕੋਈ ਨਾ, ਠੀਕ ਹੈ। ਦਸਤਖਤ ਇੱਥੇ
ਫਸਟ ਆਈ ਸਾਡੀ ਕਲਾਸ 'ਚ, ਠੀਕ ਹੈ, ਵਧਾਈਆਂ। ਬਹੁਤ ਅੱਛਾ ਪੜ੍ਹਦੀ ਬੱਚਾ, ਬਹੁਤ ਵਧੀਆ ਗਾਈਡੈਂਸ ਹੈ ਤੁਹਾਡੇ ਘਰ ਦੀ। ਚੱਲ ਰਹੇ।
ਹਾਂਜੀ।
ਆ ਦੱਸਿਆ ਸੀ ਪ੍ਰਿੰਸੀਪਲ ਸਰ ਨੇ ਵੀ ਜਿਹੜਾ ਬੱਚੇ ਦੀ ਫਸਟ ਪੋਜੀਸ਼ਨ, ਉਹਨਾਂ ਨੂੰ ਉੱਥੇ ਆਪਾਂ ਦਿੱਤੇ ਸੀ ਨਾ ਪਿਛਲੀ ਫੋਟੋ ਕਰਾ ਕੇ ਆਏ ਸੀ।
ਮਤਲਬ ਦੇਣੇ ਆ।
ਕੁਛ ਹੈ ਨਾ, ਉਹ ਆਪਾਂ ਨੂੰ
ਆਪਣੇ ਆਈਆਂ ਤਾਂ ਘਰੇ ਫਸਟ ਪੋਜੀਸ਼ਨ ਵਾਲੀਆਂ?
ਹਾਂ, ਕਿਹਨੂੰ ਵੀ ਭੇਜ ਦੋ, ਇਹ ਪੁੱਛਿਓ।
ਨਹੀਂ ਜੀ, ਮੈਨੂੰ ਪਤਾ ਹੈ, ਦੇਣੇ ਆ।
ਦੇਣੇ ਕਦੋਂ ਦੇਣੇ ਤੇ ਕਿਵੇਂ ਦੇਣੇ ਆ, ਇਹ ਪਤਾ
ਨਹੀਂ ਰੱਖ ਕੇ ਆਈਆਂ ਜੀ। ਉਹ ਜਿਹੜੀ ਮਤਲਬ ਜਿਹੜੇ ਆਈ ਜਾਂਦੇ, ਉਹਨਾਂ ਨੂੰ ਭੇਜ ਦੇਣਾ ਆਫਿਸ।
ਕਿੱਥੇ? ਆਫਿਸ ਪਏ ਆ ਸਮਾਨ।
ਹਾਂਜੀ, ਉੱਥੇ ਪਏ ਮੈਡਮ।
ਚਲੀਏ ਫਿਰ ਆਪਾਂ। ਹਾਂਜੀ। ਤੂੰ ਪਹਿਲਾਂ ਆ ਵੇਖ ਲਈ ਆ ਤੇਰਾ ਕਾਰਡ ਕੋਲ ਦੇ ਦਿਓ।
ਚੱਲ ਨੀਟੇ ਦਾ ਦੇਖਦੇ ਨਹੀਂ ਦੇਖਦਾ ਤੂੰ ਕੰਨ ਦੇ ਕੰਨਾਂ ਤੇ। ਸਤਿ ਸ਼੍ਰੀ ਅਕਾਲ ਸ਼ਿਵਾਨੀ, ਕੰਮ ਕਰਾ ਗਈ ਸੀ ਕੱਲ?
ਹਾਂ ਸੀ ਨੀਟੂ।
ਸ਼ਿਵਾਨੀ ਦਾ ਤਾਂ ਆਪਾਂ ਵਿਸ਼ਾ ਬਦਲ ਦੇਣਾ, ਮਾੜੀ ਗੱਲ ਨਹੀਂ ਕਰ ਸਕਤੀ। ਠੀਕ ਹੈ ਸ਼ਿਵਾਨੀ। ਨੀਚੇ ਨੀਚੇ ਜਿਹੜਾ ਆਪਾਂ ਵਿੱਚ ਰੀਚ ਕਰੇਗਾ ਨੰਬਰ, ਠੀਕ ਹੈ? ਫਿਰ ਨੰਬਰ ਪਾ ਕੇ ਇੱਥੋਂ ਕਾਟ ਕੇ ਆ ਜਾ। ਇੱਧਰ ਆਉਣਾ ਤੇ ਤੇਰਾ ਇੱਧਰ ਆ ਜਾ, ਹੋਣਾ ਖੜੀ ਹੋ ਜਾ। ਇਹਨੂੰ ਲਾ ਪਹਿਲੇ ਡੈਡੀ ਕੋ ਸਾਈਨ ਕਰਾ ਲਓ, ਨਹੀਂ ਤੇ ਕਰਵਾ ਲਾ ਦਾਦਾ ਜੀ।
ਹਾਂਜੀ।
ਸਕੈਨ ਕਰਨੀ ਕਿ ਅੰਗੂਠਾ ਲਾਉਣਾ?
ਸਾਈਨ ਕਰ ਦੂੰ।
ਸਾਈਨ ਲਓ ਭਾਈ। ਬੈਠ ਲਓ, ਠੀਕ ਹੈ।
ਬਾਕੀਆਂ ਦੇ ਹੋ ਗਏ?
ਇੱਥੇ ਵੀ ਕਰ ਦੋ ਕੋਈ।
1656। ਇਹਦੇ ਉੱਪਰ ਲਿਖਣਾ ਸੀ ਦਾਖਲਾ ਨੰਬਰ।
ਹਾਂਜੀ, ਇਕੱਠੇ ਕਰਾ ਲਓ, ਇੱਥੇ ਇਕੱਠੇ ਕਰ ਲਓ।
ਇੱਥੇ ਕਰੋ।
ਇਹ ਆਲਰਾਊਂਡਰ ਕੁੜੀ ਹੈ ਸਾਡੇ ਸਕੂਲ ਦੀ। ਖੇਡਾਂ 'ਚ ਤਾਂ ਪਹਿਲ ਤੇ, ਪੜ੍ਹਾਈ 'ਚ ਤਾਂ ਪਹਿਲ ਤੇ, ਕੁਝ ਵੀ ਕੰਮ ਦੇ ਦੀ ਪਹਿਲ ਤੇ ਹੈ। ਇਹਨੂੰ ਪੜ੍ਹਾਇਓ ਚੰਗਾ ਜੀ, ਜਿੱਥੋਂ ਤੱਕ ਪੜ੍ਹਨਾ ਚਾਹੁੰਦੀ ਹੈ। ਪਿਛਲੇ ਸਾਲ ਪੰਜਾਬ ਵੀ ਗਈ ਹੈ। ਸ਼ਾਬਾਸ਼ ਵੀ। ਕਿੰਨੇ ਪਰਸੈਂਟ ਨੰਬਰ ਹੈ ਤੂੰ?
95।
Very good. Merit 'ਚ ਆਉਣਾ ਪਲੱਸ 2। ਠੀਕ ਹੈ, ਠੀਕ ਹੈ।
ਮੈਰਿਟ ਵਾਲਾ ਬੱਚਾ ਹੈ।
ਅੱਛਾ, ਇਹ ਬੱਚਾ ਹੈ।
ਆਊਗਾ ਅੱਗੇ, 99%।
ਅੱਛਾ, ਠੀਕ ਹੈ, ਸ਼ਾਬਾਸ਼ ਬੇਟਾ।
ਹੋ ਗਈ।
ਫੋਟੋ ਵਿੱਚੋਂ ਕਲਿੱਕ ਹੋ ਜਾਂਦੀ ਹੈ।
ਹਾਂਜੀ ਸਰ।
ਠੀਕ ਹੈ।
ਨੌਵੀਂ ਵਾਲੇ ਆ ਦੋ ਬੱਚੇ।
ਆ ਜਾਓ।
ਸੈਕੰਡ ਆ ਜਾਓ ਨਾ ਨਵਦੀਪ, ਇਹ ਸੈਕੰਡ ਹੈ।
ਸ਼ਾਬਾਸ਼ ਬੱਚੇ।
ਹੋ ਗਈ।
ਹਾਂਜੀ।
ਅੱਜ ਪਾਪਾ ਨੇ ਤੇਰੇ।
ਇਹ ਥਰਡ ਹੈ ਜੀ।
ਠੀਕ ਹੈ, ਸ਼ਾਬਾਸ਼।
ਹਾਂਜੀ।
ਇਹੀ ਅੰਮ੍ਰਿਤਸਰ ਗਈ ਸੀ ਨਾ ਕੁੜੀ?
ਇਹ ਸਾਰੇ ਘਰ ਵਿੱਚ ਹੀ ਆਉਂਦੇ।
ਹਾਂ, ਇਹ ਸਿਆਣੀ ਕੁੜੀ ਹੈ। ਠੀਕ ਹੈ ਬੇਟਾ, ਹੋਰ ਮਿਹਨਤ ਕਰ।
ਡੈਡੀ ਬਿਮਾਰ ਹੁੰਦਾ ਤਾਂ ਇਹ ਵੀ ਬਿਮਾਰ ਰਹਿੰਦੀ ਹੈ।
ਸੁਮਨ, ਤੂੰ ਬਿਠਾ ਲੈ ਦੇ ਪਾਪਾ ਨੂੰ।
ਇਹਦੀ ਦੱਸੋ, ਇਹਦੀ ਅਸਲ ਫਿਜ਼ੀਕਲੀ ਇਹ ਹੈ ਵੀ ਸਰੀਰਕ ਤੌਰ ਤੇ ਪੂਰੀ ਇਹ ਤੰਦਰੁਸਤ ਹੈਗੀ?
ਪਹਿਲਾਂ ਤਾਂ ਵਧੀਆ ਹੁੰਦੀ ਸੀ ਜੀ, ਹੁਣ ਪਤਾ ਨਹੀਂ। ਤੁਸੀਂ ਵੀ
ਨਹੀਂ, ਐ ਨਹੀਂ, ਮੈਨੂੰ ਸਹੀ ਦੱਸੋ। ਦੇਖੋ, ਹੁਣ ਇੱਧਰ ਪਲੱਸ 2 ਦੀ ਕੰਮ ਹੈ। ਹੁਣ ਜਦੋਂ ਇਹ ਲੇਟ ਆਉਂਦੀ ਹੈ ਜਾਂ ਨਹੀਂ ਆਉਂਦੀ, ਮੈਂ ਬਿਮਾਰ ਸੀ ਜੀ, ਮੈਂ ਪੂਰੇ ਸਾਲ ਇਹ ਗੱਲ ਸੁਣੀ।
ਇਹਦਾ ਵਧੀਆ ਰਿਹਾ ਤੇਰੀ ਭੈਣ?
ਮੈਂ ਪੂਰੇ ਸਾਲ ਇਹ ਗੱਲ ਸੁਣੀ ਹੈ, ਪਰ ਮੈਨੂੰ ਇਹ ਕਲੈਰਿਟੀ ਹਲੇ ਤੱਕ ਨਹੀਂ ਹੋਈ ਵੀ ਅਸਲੀ ਇਹ ਬਿਮਾਰ ਹੈ। ਪੜ੍ਹਨ ਚ ਇੰਨੀ ਵਧੀਆ, ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਪਰ ਪੜ੍ਹਨ ਦੇ ਵਿੱਚ ਵਧੀਆ ਤਾਂ ਰਹੂਗੀ ਜੇ ਰੈਗੂਲਰ ਆਊਗੀ। ਜੇ ਇਹ ਪਲੱਸ 2 ਦੇ ਵਿੱਚ ਰੈਗੂਲਰ ਆਊਗੀ, ਕੁੜੀ ਫਸਟ ਆਉਣ ਵਾਲੀ ਹੈ।
ਠੀਕ ਹੈ, ਹਾਂ, ਘਰੇ ਆ ਕੇ ਪੱਕਾ ਧਿਆਨ ਰੱਖਣਾ ਵੀ ਭਰਨਾ ਹੀ ਭਰਨਾ ਹੈ, ਠੀਕ ਹੈ? ਖੁਸ਼ੀ, ਤੂੰ ਭੇਜ ਹੀ ਦੇ ਆਪਣੇ ਗਰੁੱਪ 'ਚ।
ਇਹ ਹੁਣ
ਤੂੰ ਆਈ, ਠੀਕ ਹੈ, ਇਹ ਆਪਣੇ ਗਰੁੱਪ 'ਚ ਭੇਜ ਦੇ।
ਦੇਖੋ, ਤੁਹਾਡੀ ਜ਼ਿੰਮੇਵਾਰੀ ਹੈ, ਚਾਹੇ ਤੁਸੀਂ ਉਹਨੂੰ ਛੱਡ ਕੇ ਠੀਕ ਹੈ ਨਾ?
ਹਾਂ, ਤੁਸੀਂ ਚੱਲ ਜਾਓ।
ਘਰੋਂ ਤੇ ਸਕੂਲ ਤੱਕ ਦੀ ਤੁਹਾਡੀ ਜ਼ਿੰਮੇਵਾਰੀ, ਸਕੂਲ ਤੋਂ ਬਾਅਦ ਸਾਡੀ।
ਖੁਸ਼ੀ ਦਾ ਕਾਰਡ।
ਤੇ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਓ।
ਆ ਦੇਖੋ ਤੁਸੀਂ ਉਹਦੇ ਤੇ ਖੁਸ਼ੀ ਦਾ ਨੰਬਰ, ਖੁਸ਼ੀ ਦਾ ਨੰਬਰ ਦੇਖ ਬੇਟਾ।
ਚਲੋ ਨਹੀਂ ਛੱਡ ਕੇ ਆਏ
ਆਹ ਨੰਬਰ ਹੈ ਤੇਰਾ, ਆਹ ਫਸਟ ਠੀਕ ਹੈ। ਆ ਤੇ ਬੈਠ ਕੇ ਦੇਖ ਲੈ ਆਰਾਮ ਨਾਲ। ਹਾਂਜੀ। ਤੁਹਾਡੇ ਨਾਲ ਹੀ? ਅੱਛਾ, ਬਿਠਾ ਬੇਟੇ ਫਿਰ, ਤੂੰ ਇੱਧਰ ਆਇਆ। ਨਹੀਂ ਨਹੀਂ, ਬੈਠੋ ਜੀ, ਬੈਠੋ, ਬੈਠੋ।
ਮਤਲਬ ਆਏਂ ਨਹੀਂ ਮੈਂ ਕਹਿੰਦੀ ਵੀ ਇਹਦਾ ਰਿਜ਼ਲਟ ਮਾੜਾ ਹੈ, ਰਿਜ਼ਲਟ ਤਾਂ ਵਧੀਆ ਹੈ, ਕੁੜੀ ਪੜ੍ਹਨ 'ਚ ਵਧੀਆ ਹੈ। ਮੈਨੂੰ ਇਹੀ ਹੁੰਦਾ ਹੈ ਵੀ ਜਿਹੜੇ ਬੱਚੇ ਕਮ ਸੇ ਕਮ ਪੜ੍ਹਨ ਵਾਲੇ ਵੀ ਉਹ ਤਾਂ ਆਉਣ ਤਾਂ ਸਹੀ ਨਾ, ਵਧੀਆ। ਆ ਲਓ ਬੇਟਾ, ਬਾਕੀ ਇਹਦੇ ਵਿੱਚ ਪਾ ਲਓ।
ਆਏਂ ਨਾ ਕਰ, ਬਹੁਤ ਫਰਕ ਹੈ। ਹਾਂ, ਹੋਰ ਵੀ ਲੈ ਸਕਦੇ ਸੀ ਨੰਬਰ।
ਹੈਗਾ ਜੀ, ਥੋੜਾ ਜਿਹਾ ਫਰਕ ਰਹਿ ਗਿਆ ਹਜੇ ਵੀ।
ਹਾਂ, ਚਲ ਕੋਈ ਨਾ, ਸੇਵਾ ਥੋੜੀ ਘੱਟ ਕਰਨੀ ਹੈ। ਆ ਜਾ ਬੇਟਾ, ਆ ਜਾ ਸੁਮਨ, ਤੂੰ ਕੀ ਕਰਨੀ ਹੈ? ਥਰਡ ਪੋਜੀਸ਼ਨ ਆਈ ਹੈ ਇਸ ਵਾਰੀ। ਪਿਛਲੀ ਵਾਰ ਨਹੀਂ ਸੀ, ਹੈ ਨਾ? ਇੰਪਰੂਵ ਕੀਤਾ ਅੱਗੇ ਨਾਲੋਂ। ਬਹੁਤ ਵਧੀਆ ਬੱਚਾ, ਬਹੁਤ ਵਧੀਆ ਪੜ੍ਹਦੀ ਹੈ। ਇਹਦੀ ਪੋਜੀਸ਼ਨ ਸੀਗੀ, ਮਤਲਬ ਚੌਥੇ ਪੰਜਵੇਂ ਨੰਬਰ ਤੇ ਸੀ, ਐਤਕੀ ਤੀਜੀ ਪੋਜੀਸ਼ਨ ਹੈ, ਮਤਲਬ ਮਿਹਨਤ ਕੀਤੀ ਹੈ ਇਹਨੇ। ਆਹ ਇਹਦੀ ਦੂਜੀ ਪੋਜੀਸ਼ਨ ਨਾਲੋਂ ਇੱਕ ਨੰਬਰ ਦਾ ਹੀ ਫਰਕ ਹੈ ਇਹਦਾ। ਇਹਦੇ 455, ਉਹਦੇ 456 ਦੀ ਦੂਜੇ ਨੰਬਰ ਤੇ ਹੈ ਕੁੜੀ। ਇੱਕ ਨੰਬਰ ਦਾ ਫਰਕ ਹੈ ਦੂਜੇ ਨਾਲੋਂ ਇਹਦਾ।
ਤੇ ਪਹਿਲੇ ਵਾਲੇ ਕਿੰਨੇ?
ਪਹਿਲੇ ਵਾਲੇ ਦੇ ਪੰਜ ਹੈਗਾ, ਹਾਂ, ਉਹਦੇ 92 ਬਸ, ਉਹਦਾ 5 ਨੰਬਰਾਂ ਦਾ ਫਰਕ ਹੈ। ਕਿੰਨੇ ਆ ਉਹਦੇ? ਆਹ ਸੀ, ਉਹਦੇ 460 ਹੈ, ਇਹਦੇ 455, 5 ਨੰਬਰ ਦਾ ਫਰਕ ਹੈ ਬਸ ਇਹਨਾਂ ਦਾ। ਠੀਕ ਹੈ, ਮਤਲਬ ਕੰਪੀਟੀਸ਼ਨ 'ਚ ਹੀ ਹੈ ਪੂਰੇ, ਜ਼ਰੂਰੀ ਨਹੀਂ ਉਹ ਵੀ ਫਸਟ ਆ ਸਕਦਾ, ਉਹ ਵੀ ਆ ਸਕਦਾ।
ਠੀਕ ਹੈ ਜੀ।
ਬਸ ਗੱਲ ਇਹ ਹੈ ਵੀ ਔਨ the spot ਬੱਚਾ ਪੇਪਰ 'ਚ ਕਿਹੜਾ ਵਧੀਆ ਲਿਖ ਗਿਆ, ਹਨਾ, ਉਸ ਚੀਜ਼ ਦਾ ਫਰਕ ਰਹਿ ਜਾਂਦਾ ਹੈਗਾ।
ਸ਼ੁਕਰੀਆ ਵੀ ਤੁਸੀਂ ਫਿਰ ਵੀ ਸਾਈਨ ਕਰ ਦਿਓ ਨਾ, ਨਹੀਂ ਤੇ ਕੋਈ ਨਾ ਕਹਿ ਦੇ ਨਹੀਂ ਭੁੱਲ ਲਓ ਮੈਨੂੰ ਕਹਿ ਦੇ।
ਕਿਹੜੀ ਕਲਾਸ ਸੀ?
ਇਹ 6th class ਦਾ ਰਿਜ਼ਲਟ ਹੈ। ਕੀ ਆਇਆ?
ਕਮਲ
ਤੂੰ ਨਾ ਇੱਕ ਪਲੇਨ ਕਾਗਜ਼ ਲਿਆ ਦੇ ਚਿੱਟਾ।
ਠੀਕ। ਪਤਾ ਹੈ ਮੈਂ ਸੈਕਿੰਡ ਆਈ ਹੋਊਂਗੀ ਹੈ ਤੇ ਫਸਟ ਕਿਉਂ ਨਹੀਂ ਕਿਹਾ? ਦੁਸ਼ਾਂਤ ਹੈ ਨਾ? ਸਿਆਣੀ ਹੈ ਕੁੜੀ ਤਾਂ, ਹੋਰ ਮਿਹਨਤ ਕਰੂਗੀ ਤਾਂ ਫਸਟ ਵੀ ਆ ਜਾਏਗੀ, ਕੋਈ ਐਡੀ ਕੋਈ ਚੱਕਰ ਨਹੀਂ। ਸੈਕਿੰਡ ਹੈ ਬੇਟਾ।
ਮੈਮ, ਕਿਹੜੀ ਕਲਾਸ ਦਾ ਰਿਜ਼ਲਟ ਹੈ?
ਸੱਤਵੀਂ।
ਕਾਹਦੇ ਚ ਨੰਬਰ ਘੱਟ ਗਏ ਤੇਰੇ?
Science, math.
Science ਚੋਂ ਤੇ ਕਿਉਂ ਘੱਟ ਗਏ?
ਮੈਥ ਚੋਂ 22 ਹੈ ਤੇ ਸਾਇੰਸ ਚੋਂ 80, ਬਾਕੀ ਠੀਕ ਹੈ। ਹਾਂ, ਮੈਥ ਚੋਂ ਜ਼ਿਆਦਾ ਘੱਟ।
ਮੈਥ ਚੋਂ ਜ਼ਿਆਦਾ ਘੱਟ।
ਮੈਥ ਕਿਉਂ ਨਹੀਂ ਪੜ੍ਹੀ?
ਇੰਗਲਿਸ਼ ਚ ਕਿੰਨੇ?
ਮੈਮ, ਕਿਹੜੀ ਕਲਾਸ ਦਾ ਰਿਜ਼ਲਟ ਹੈ? ਕਿਹੜੀ ਕਲਾਸ ਦਾ ਰਿਜ਼ਲਟ ਹੈ? ਨਹੀਂ ਦਾ ਰਿਜ਼ਲਟ ਹੈ ਜੀ।
ਵਿੱਚ ਮੈਨੂੰ ਕਨਫਿਊਜ਼ਨ ਰਹਿੰਦੀ ਹੈ ਥੋੜੀ ਜਿਹੀ।
ਕਿਹੜੀ ਕਲਾਸ ਦਾ ਰਿਜ਼ਲਟ ਹੈ?
Plus 1 science, plus 1 science ਦਾ ਰਿਜ਼ਲਟ ਹੈ ਜੀ।
ਆ ਜਾਓ ਗੌਰੀ।
ਐਸ਼, ਇਹਦੇ 'ਚ ਦੇਖੋ ਪਹਿਲਾਂ। ਐਸ਼ ਦੀ 65 ਪੁਆਇੰਟ।
ਸ਼ਾਬਾਸ਼ ਜੀ, ਵੈਰੀ ਗੁੱਡ।
ਸਰ।
ਆ ਜਾ ਪੁੱਤਰ, ਆ ਜਾ।
ਆ ਜਾ ਪੁੱਤਰ। ਇਹ ਥਰਡ ਪੋਜੀਸ਼ਨ ਹੈ ਜੀ, ਇਹਦੇ ਨਾਨੀ ਜੀ ਹੈ।
ਅੱਛਾ ਜੀ, ਮੁਬਾਰਕਾਂ ਮਾਤਾ, ਬਹੁਤ ਬਹੁਤ।
ਵਧਾਈਆਂ ਜੀ ਬਹੁਤ ਬਹੁਤ।
ਥਰਡ ਬੇਟਾ।
ਮੰਗਲਵਾਰ ਭੇਜ ਦੇਣਾ, ਸੁਬਹ ਟਾਈਮ।
ਹਾਂਜੀ।
ਇਹ ਮੈਡਮ ਪੜ੍ਹਾਉਂਦੇ ਜੀ ਇਹਨਾਂ ਨੂੰ।
ਸ਼ਾਬਾਸ਼, ਹੋਰ ਮਿਹਨਤ ਕਰ। ਆ ਜਾ ਜੋ। ਫੇਰ ਪੂਰੇ ਹੋ ਜਾਣਗੇ।
ਸਾਰੇ ਕਹਿੰਦੇ ਅੱਠ ਅੱਠ ਬਣਦੇ ਜੀ, ਇੱਕ ਜਣੇ ਕਿਤੇ ਵੀ ਸਕੂਲ ਕੰਨੀ ਮਾਂ ਪਿਓ ਕੰਨੀ ਵੀ ਹੈ ਨਾ, ਫਿਰ ਤਾਂ 16 ਹੋ ਜਾਣਗੇ, 16 16 ਜਿੰਨੀਆਂ ਮੈਡਮਾਂ ਨੇ, ਜਿੰਨੇ ਸਰ ਲੱਗੇ ਨੇ।
ਹਾਂ।
ਖੁਸ਼ੀ, ਫਿਰ ਤਾਂ ਗਿਣਤੀ ਰਹਿਣ ਦੇ।
ਹੋਰ ਕਿੰਨੀ ਪੋਜੀਸ਼ਨ ਹੈ ਪੁੱਤ ਓਏ? ਇਹ ਆਪਾਂ ਅਗਲੇ ਸਾਲ ਮੈਰਿਟ ਤੇ ਆਉਣਾ। ਹਾਂਜੀ। ਪੱਕਾ ਨਾ? ਪੱਕਾ। ਹਾਂ। ਤੇ ਮੈਡਲ ਮਿਲ ਗਿਆ ਤੈਨੂੰ? ਹੈ ਕਿੱਥੋਂ ਮੈਡਲ?
ਉਹ ਮੈਮ ਕਹਿੰਦੇ
ਅਸੀਂ ਜਾਣਾ ਜਾਂਦਾ ਵੀ ਜਾਣਾ।
ਬਸ ਇੱਕ ਮਿੰਟ ਦਾ ਕੰਮ ਹੀ ਹੈ, ਕੁਝ ਨਹੀਂ। ਇਹ ਤਾਂ 90 ਵਾਲੀ ਕੁੜੀ ਹੈ। ਕਿੱਥੇ ਆ ਉਹ?
ਆ ਸੀ।
ਪੁੱਤਰ, ਨੰਬਰ ਕਾਹਤੋਂ ਘਟ ਗਏ ਨੇ? ਇੰਨੀ ਤੂੰ ਮਨੀਟਰ ਕਲਾਸ ਦੀ, ਪੜ੍ਹਨ ਵਾਲੀ ਕੁੜੀ ਹੈ ਤੂੰ ਤਾਂ। ਪੜ੍ਹਦੀ ਨਹੀਂ ਘਰੇ ਜੇ?
ਪੜ੍ਹਦੀ।
ਫੋਨ ਫਾਨ ਤਾਂ ਨਹੀਂ ਬੜਾ ਚਲਾਉਂਦੀ ਹੈ?
ਨਹੀਂ, ਫੋਨ ਫਾਨ ਤਾਂ ਹੈ ਨਹੀਂ।
ਆ ਹੁਣ 12ਵੀਂ ਚ ਇੰਨੇ ਹੋਣੇ ਚਾਹੀਦੇ, 12ਵੀਂ ਚ 90 ਪਲੱਸ ਜਾਣੇ ਚਾਹੀਦੇ ਤੇਰੇ, ਠੀਕ ਹੈ? ਠੀਕ।
ਠੀਕ ਹੈ ਜੀ, ਪਰ ਇਹ 80% ਤੋਂ ਵੱਧ ਨੰਬਰ ਲਿਆ ਇਹ ਤੋਂ ਮੈਂ ਅੱਗੇ ਵੀ ਗੱਲ ਕਹੀ ਸੀ। ਮੈਨੂੰ ਨਹੀਂ ਪਤਾ ਇਹਦੇ 'ਚ ਕਿੱਥੇ ਕੁ ਕਮੀ ਹੈਗੀ ਹੈ, ਪਰ ਕਮੀ ਜ਼ਰੂਰ ਹੈਗੀ ਹੈ। ਤੂੰ ਦੱਸ ਦੇ ਸੁਖਮਨ, ਕਿੱਥੇ ਪ੍ਰੋਬਲਮ ਆਈ ਹੈ ਤੈਨੂੰ, ਇਹ ਦੱਸ। ਫਿਰ ਨੰਬਰ ਤੂੰ ਇੰਨੇ 65% ਵਾਲਾ ਬੱਚਾ, 10 ਚ ਕਿੰਨਾ ਨੰਬਰ ਸੀ? 79, ਤਾਂ ਉਹਨੇ ਤਾਂ ਆਰਾਮ ਨਾਲ ਲੈ ਸਕਦੇ, ਵੱਧ ਵੀ ਲੈ ਸਕਦੇ। ਜਿਹੜੇ ਹਿਸਾਬ ਨਾਲ ਮੈਂ ਦੇਖਿਆ, ਕਨਸੈਪਟ ਤੇਰੇ ਕਲੀਅਰ ਹੁੰਦੇ ਜਾਂ ਫਿਰ ਤੈਨੂੰ ਕਿਤੇ ਨਾ ਕਿਤੇ ਲਿਖਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਠੀਕ ਹੈ, ਘਰੇ ਰਿਟਨ ਪ੍ਰੈਕਟਿਸ ਕਰੀ।
ਪੜ੍ਹਿਆ ਮੈਂ ਕਰ ਲਿਆ ਕਦੇ ਤੈਨੂੰ ਪੜ੍ਹਿਆ।
ਹਾਂਜੀ, ਘਰੇ ਹੀ ਹੁੰਦੇ ਹੋ? ਹਾਂ, ਤੇ ਇਹਦੇ ਡੈਡੀ? ਡੈਡੀ ਤੇਰਾ ਦਫ਼ਤਰ ਹੈ। ਤੇ ਕਿੰਨੇ ਭੈਣ ਭਰਾ ਨੇ ਰਿਤਿਕਾ ਉਰੇ? ਦੋ ਭੈਣਾਂ। ਦੋ ਭੈਣਾਂ ਹੀ ਨੇ?
ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ।
ਛੋਟੀ ਭੈਣ ਕਿੰਨੀ? ਆਹ ਬਹੁਤ ਛੋਟੀ ਹੈ। ਕਿਹੜੀ ਕਲਾਸ ਚ ਹੈ? ਕਿੰਨੇ ਸਾਲ ਦੀ ਹੈ? ਇਹ ਅੱਠਵਾਂ ਲੱਗਾ।
ਜਿਹੜਾ ਆਪਣਾ ਨਵਾਂ ਸਰਪੰਚ ਹੈ, ਉਹਦੇ ਬਰਾਬਰ ਭੜਕਿਆ। ਉਹ ਸਰਪੰਚ 5 ਸਾਲ ਤੱਕ ਹੈ ਜੀ, ਮੈਂ ਨੌ ਕਹਿ
ਹੋਰ ਬਥੇਰਾ ਕੁੱਟਦੀ ਹੈਗੀ ਜੀ, ਹੁਣ ਕੁੱਟ ਦਿੰਦੀ ਆ।
ਦੂਰ ਕਰਕੇ ਤੇ ਅੱਗੇ ਪਿੱਛੇ ਆ ਗਿਆ। ਨਹੀਂ ਤਾਂ ਹਾਰ ਜਿੱਤ ਤਾਂ ਹੁੰਦੀ ਹੁੰਦੀ ਨਾ, ਕੋਈ ਵਧੀਆ ਕੰਮ।
ਇਹ ਮੇਰਾ ਬੱਚਾ ਵਧੀਆ ਵੀ ਚੱਲ ਜਾਂਦਾ, ਬਹੁਤ ਵਧੀਆ। ਇਹ ਐਂ ਹੁੰਦਾ ਵੀ ਉਸ ਚੀਜ਼ ਨੂੰ ਕਿਵੇਂ ਲੈ ਰਿਹਾ ਬੱਚਾ। ਇਹ ਸੋਚਦਾ।
1 ਤਰੀਕ ਤੋਂ ਸਕੂਲ ਲੱਗੂਗਾ 8 ਵਜੇ।
ਫਰਕ ਹੈ ਜੀ ਇਹਦਾ ਫਰਕ ਹੈ। ਉਹ ਕੁੜੀ ਦਾ ਇਹ ਫਸਟ ਵਾਲੀ ਹੈ, ਸਬਜੈਕਟ ਇਹਦੇ ਫਸਟ ਵਾਲਾ।
ਕਿਹੜੀ ਪੋਜੀਸ਼ਨ ਆਈ ਇਹਦੀ?
ਪੋਜੀਸ਼ਨ ਇਹਦੀ ਫੋਰਥ ਹੈ।
ਜੋਸ਼ ਵਾਲੀ ਗੱਲ ਹੋ ਗਈ ਨਾ, ਜੋਸ਼ ਮੇਰੀ ਤਾਂ ਫਸਟ ਵਾਲੀ ਹੈ ਨਾ। ਇੱਧਰ ਦੇਖ।
ਪਤਾ ਕੀ ਹੈ, ਨਹੀਂ ਨਹੀਂ, ਸਬਜੈਕਟਾਂ ਦਾ ਨਹੀਂ ਫਰਕ ਤੂੰ ਦੇਖਦੀ। ਲੈ ਜੇ ਆਪਾਂ ਉਹ ਬੱਚਿਆਂ ਨੂੰ ਉਹੀ ਸਬਜੈਕਟ ਉਸਦੇ ਪੈਰਲਲ ਦੇਖ ਤੂੰ ਆਪਦੇ ਆਪ ਨੂੰ। ਤੇਰੇ ਸਬਜੈਕਟ ਹੀ ਨਹੀਂ ਮੇਲ ਖਾਂਦੇ, ਕੋਈ ਸਬਜੈਕਟ ਨਹੀਂ ਇਹਦਾ ਮੇਲ ਖਾ ਰਿਹਾ।
ਇਹ ਸਿੱਖਿਆ ਮੈਂ
ਸਬਜੈਕਟ ਇਹਦੇ ਕੋਲ ਮੈਥ ਹੈ ਤੇ ਫਿਜ਼ੀਕਲ ਐਜੂਕੇਸ਼ਨ।
ਇਹਨੂੰ 4-5 ਸਾਲ ਹੋ ਗਏ, ਜੇ ਇਹ ਸਿੱਖ ਲਏ ਸ਼ਬਦ ਜਿਹੜੇ ਮੈਂ ਇਹਨੂੰ ਕਲਾਮ ਦੱਸੀ।
ਇਹਨਾਂ ਦੀ ਗੱਲ ਨਾ ਸੁਣੋ ਇਹਨਾਂ ਦੀ।
ਕੀ ਜੀ? ਹਾਂ।
ਮੈਂ ਇਹਨਾਂ ਨੂੰ ਕਲਾਮ ਦੱਸੀ ਸੀ ਬਾਬੇ ਨਾਨਕ ਦੀ।
ਹਾਂ, ਆ ਸੁਣੋ, ਸੁਣਨ ਵਾਲੀ ਗੱਲਾਂ ਨੇ ਜੀ।
ਇਹ ਕਹਿੰਦੇ ਜਿੱਥੇ ਬੱਚਾ ਭੁੱਲ ਜੂ ਪੇਪਰ 'ਚ,
ਉੱਥੇ ਆਪਦੇ ਆਪ ਹੀ ਅੱਖਰ ਪੈ ਜੂਗਾ। ਇਹ ਕਲਾਮ ਦੇ ਪੂਰੇ ਸਿਰੇ ਚੜ੍ਹਾ
ਤੁਸੀਂ ਨਹੀਂ ਜੀ, ਸੁਣਾਓ ਪਲੀਜ਼।
ਗੁਰੂ ਗ੍ਰਹਿ ਗਏ ਪੜ੍ਹਨ, ਰੁਕ ਰਹਾਈ ਅਲਪਕਾਲ ਵਿੱਦਿਆ, ਉਹ ਬੱਚੇ ਦਾ ਨਾਮ ਪਾਉਣਾ ਪੈਂਦਾ।
ਰਾਮ ਜੀ ਦਾ ਵੀ ਹੈ। ਹਾਂ।
ਉਹ ਜਿਵੇਂ ਹੁਣ ਪ੍ਰਵਿੰਦਰ ਨੂੰ ਆਪਾਂ ਪ੍ਰਵਿੰਦਰ ਨੂੰ ਸਿਖਾਤਾ, ਗੁਰੂ ਗ੍ਰਹਿ ਗਏ ਪੜਨ ਰੋਗ ਰਹਾਈ, ਅਲਪਕਾਲ ਵਿੱਦਿਆ ਪਰਵਿੰਦਰ ਨੂੰ ਸਭ ਆਈ।
ਸਭ ਆਈ।
ਐ ਕਲਾਮ ਹੈ। ਇਹ ਜਦੋਂ ਸਿੱਖ ਲਈ, ਮੈਂ ਜਮਾ ਅਨਪੜ੍ਹ ਹਾਂ ਜਮਾ, ਤੇ ਮੈਨੂੰ ਤੂੰ ਜਿਹੜੀ ਮਰਜ਼ੀ ਪੜ੍ਹਾਈ ਕਰਾਓ।
ਨਹੀਂ, ਇਹ ਪਤਾ ਕੀ, ਇਹ ਗੱਲਾਂ ਬਹੁਤ ਵਧੀਆ ਹੁੰਦੀਆਂ ਨੇ ਜੇ ਜ਼ਿੰਦਗੀ ਚ ਅਮਲ
ਪਤਾ ਕੀ ਗੱਲ, ਇਹ ਨਹੀਂ ਹੁੰਦੀ, ਗੱਲ ਵਿਸ਼ਵਾਸ ਦੀ ਹੈ। ਇਹਨੂੰ ਯਾਦ ਕਰਕੇ ਗੱਲ ਵਿਸ਼ਵਾਸ ਹੋਣਾ ਚਾਹੀਦਾ।
ਹਾਂ, ਵੀ ਮੇਰੀ ਮੁਰਾਦ ਪੂਰੀ
ਪੂਰੀ।
ਨਹੀਂ, ਨਾਲੇ ਪਤਾ ਧਿਆਨ ਭਟਕਦਾ ਨਹੀਂ। ਦੇਖੋ ਤੁਸੀਂ, ਆਪਾਂ ਕਿੰਨੇ ਕੌਨਫੀਡੈਂਟ ਹੋ ਜਾਂਦੇ ਹਾਂ, ਆਪਣੀ ਭਾਵਨਾ ਜਿਹੜੀ ਉਹਦੇ ਨਾਲ ਜੁੜ ਜਾਂਦੀ ਹੈ ਇਹਦੇ ਪੂਰੀ।
ਅਸਲ ਤਾਂ ਜੀ ਜਦੋਂ ਬੱਚਾ ਨਾ ਐ ਮੂੰਹ 'ਚ ਪੈਨ ਫੜਨ ਲੱਗਿਆ, ਹਿਸਾਬ ਲਾ ਲਓ ਵੀ ਨਿਕਲਣਾ ਨਹੀਂ। ਜਦੋਂ ਮੂੰਹ ਤੇ ਐ ਪੈਨ ਲਾਉਣ ਲੱਗ ਗਿਆ ਐ, ਬੱਚਾ ਪਾਸ ਨਹੀਂ ਹੁੰਦਾ। ਉਹਦੀ ਬੁੱਧੀ ਪੈਨ ਤੇ ਸੋਚਣ ਲੱਗਦਾ, ਉਹ ਐ ਨਹੀਂ ਪਤਾ ਸੋਚਦਾ ਸੋਚਦਾ ਕਿੱਧਰ ਨੂੰ ਲੰਘ।
ਵੱਡਿਆਂ ਦੀਆਂ ਗੱਲਾਂ ਵੀ ਦੇਖੋ, ਇਹ ਸਮਝਣ ਵਾਲੀਆਂ ਹੁੰਦੀਆਂ। ਇਹ ਬੱਚੇ ਬਹੁਤ
ਬਾਕੀ ਜੇ ਮਨ ਲਾ ਕੇ ਪੜ੍ਹਨ ਵੀ ਅੱਜ ਦੀ ਪੜ੍ਹਾਈ ਆਪਣੀ ਅੱਜ ਦੀ ਕਰੀ ਵੀ ਸਾਲਾਂ ਤੱਕ ਰਲਦੀ ਨਹੀਂ।
ਸ਼ਾਬਾਸ਼ ਬੇਟਾ ਤੇਰੇ। ਆ ਗਏ।
ਆ ਜੀ ਪਾਲ ਸਰ।
ਹਲੋ ਭੈਣ ਜੀ। ਸਤਿ ਸ਼੍ਰੀ ਅਕਾਲ। ਤੂੰ ਆਈ ਨਹੀਂ ਕੱਲ, ਮੈਨੂੰ ਪੁੱਛ ਕੇ ਆਪ ਆਈ ਹੈ।
ਵੈਸੇ ਇਹ ਗੱਲ ਵਿੱਚ ਥੋੜਾ ਜਿਹਾ ਕੰਮ ਰਾਧਾ ਨੇ ਸਾਈਕਲ ਪਾਏ ਕਰਕੇ ਉਧਰ ਉਲਝ ਗਏ।
ਉਹ ਇਹ ਦੱਸੀ ਜੀ। ਅੱਛਾ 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 ਅੱਛਾ, ਪਾ ਦੋ ਭੈਣ ਜੀ।
ਆ ਨਾਮ।
ਸ਼ਾਬਾਸ਼, ਵਧਾਈਆਂ।
ਦੋਨਾਂ ਨੂੰ ਬਹੁਤ ਬਹੁਤ ਵਧਾਈਆਂ।
ਅੱਛਾ, ਇਹ ਖੇਡਾਂ ਦਾ ਇਹ ਕਲਾਸ 'ਚ ਸਾਰੇ ਆਲਰਾਊਂਡਰ ਹੀ ਹੈ, ਨੀਤੂ ਹੋਈ, ਇਹ ਹੋਈ, ਪੰਮੀ ਹੋਈ, ਤਾਂ ਠੀਕ ਹੈ। ਥੋੜਾ ਬਹੁਤ ਹੀ ਅੱਛਾ ਹੈ, ਠੀਕ ਹੈ।
39 16 55, ਬਸ ਤੂੰ ਆਏ ਬੋਲਣਾ, ਤੂੰ ਇੱਥੇ ਲਿਖ ਦੇ ਬੇਟਾ 39 16। ਪਹਿਲਾਂ ਪੰਜਾਬੀ ਆਹ ਵਾਲੇ ਤਾਂ ਨਹੀਂ ਬੋਲਦਾ, ਸਾਰੇ ਬੋਲਨੇ ਆ। ਪਹਿਲਾਂ ਤੂੰ ਆ ਪੰਜਾਬੀ ਬੋਲ, ਫਿਰ ਤੂੰ ਇਹਦੇ ਅੰਗਰੇਜ਼ੀ ਬੋਲੇਂਗੀ। ਇਹ ਤੈਨੂੰ ਦੱਸੂ ਕਿਹੜੇ ਕਿਹੜੇ ਬੋਲਣੇ।
ਆਏ ਸੀਰੀਅਲ ਵਾਈਜ਼ ਬੋਲੀ ਆ, ਪਹਿਲਾਂ ਪੰਜਾਬੀ।
ਪਹਿਲਾਂ ਪੰਜਾਬੀ ਲਿਖਿਆ ਹੋਇਆ ਤੈਨੂੰ, ਪਹਿਲਾਂ ਪੰਜਾਬੀ ਦੇ ਬੋਲਣੀ। ਇਹ ਨਾ ਬੋਲਣਾ।
ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ ਜੀ?
ਇਹ
ਵਧੀਆ ਜੀ, ਵਧੀਆ।
ਕੋਲੇ ਜੇ ਰੱਖੋ, ਕਈ ਵਾਰ ਬੋਲਣ ਤੇ ਬੋਲੇਗੀ ਹੋਰ ਲਿਖੇ ਜਾਂਦਾ ਕੁਛ ਨਹੀਂ ਗੱਲ ਤੇਰੇ ਵਾਲੀ ਲਿਖਿਆ। ਠੀਕ ਹੈ, ਹਾਂ, ਹੁਣ ਅੰਗਰੇਜ਼ੀ।
ਤੂੰ ਕਿਉਂ ਨਹੀਂ ਸਗੀ ਭੈਣ?
ਹਾਂਜੀ। ਆ ਤੂੰ ਵੀ ਨਿਗਾਹ ਰੱਖੀ ਵੀ ਇਹ ਸਹੀ ਹੋਈ ਚੱਲ ਸਬਜੈਕਟ ਬੋਲਿਆ ਕਰ ਬੇਟਾ।
ਤੇ 36 11।
ਇੱਥੋਂ ਦੇਖ ਲਿਆ ਕਰ, ਹਾਂਜੀ, ਆ ਵਾਤਾਵਰਨ
11।
ਕਟਿੰਗ ਨਾ ਹੋਵੇ।
ਆਏ ਨੇ ਜੀ ਸਾਡੇ ਦੁੱਧ ਚੜਾ ਕੇ।
ਆ ਤੂੰ ਬੋਲ, ਤੂੰ EVS ਦੇ ਬੋਲ, ਇਹਨੂੰ ਹੀ ਬੋਲਣ ਦੇ। EVS ਦੇ ਲਿਖ। ਧਿਆਨ ਨਾਲ ਲਾਈਨ ਦੇਖ, ਹੌਲੀ ਚੜਾ ਦੋ।
ਦੇਖੇ ਬਸ ਦੇਖਣਾ ਪੂਰਾ ਕਾਰਡ।
24। ਇਹ ਤਾਂ ਚਾਰ ਹੈ।
ਕੋਈ ਗੱਲ ਨਹੀਂ, ਚਾਰ ਵਾਲੀ ਲਾਈਨ ਆਪਣੀ ਪ੍ਰੈਕਟੀਕਲ ਕਰਦੇ। ਨਹੀਂ, ਚਾਰ ਨਹੀਂ ਹੈ, ਆ ਤਿੰਨ ਹੀ ਹੈ। ਆ ਨਹੀਂ ਬੋਲਣਾ। EVS ਦੀਆਂ ਆਹੀ ਤਿੰਨ ਲਾਈਨਾਂ।
24।
ਤਾਂ ਵੀ ਥੋੜਾ ਔਖਾ ਲੱਗਦਾ।
ਫਿਰ ਅੱਗੇ
ਟਾਈਮ ਦਾ ਆਪਣੀ ਸਮਝ ਦਾ ਵੀ ਫਰਕ
ਜ਼ੀਰੋ ਵਾਲਾ ਜਿਹੜਾ।
ਕਿਹੜੀ ਪੋਜੀਸ਼ਨ ਖੁਸ਼ੀ?
ਇੱਥੇ ਆ
8:30 ਵਜੇ ਕਿਹਾ ਸੀ ਉਹਨੂੰ, 10:30 ਵਜੇ ਆਈ ਹੈ। ਆਮ ਡਿਪਲੋਮਾ ਆ ਲੈ ਫੜ।
ਆ ਕੁਲਵਿੰਦਰ ਜੀ, ਆ ਜਾ, ਇਹਦੇ ਨਾਲ ਇਹਦੀ ਭੈਣ ਵੀ।
ਓਕੇ। ਖਾਣਾ ਸੇਵਾ ਪੂਰਾ ਖਾ ਲਿਆ। ਠੀਕ ਹੈ। ਭਾਂਡੇ ਦੇ ਉਹਦੇ ਤਾਂ ਵਿਚਾਰਾ।
ਬਹੁਤ ਸਿਆਣੀਆਂ ਤੁਸੀਂ।
ਹਾਂਜੀ, ਇਹ ਮੇਰਾ ਪੁਰਾਣਾ ਸਟੂਡੈਂਟ ਘੁੱਦੇ, ਅਸਿਸਟੈਂਟ ਪ੍ਰੋਫੈਸਰ ਹੈ। ਲੈ ਲੋ ਹਾਂ। ਤੂੰ ਕਿੰਨੀ ਹੋ ਗਈ? ਆ ਜਾ, ਤੂੰ ਵੀ ਆ ਤੂੰ।
ਆ ਜਾ, ਆ ਜਾ। ਦੋਨੇ ਬੋਰਡ ਦੀਆਂ ਆ ਗਈਆਂ ਜੀ, 8ਵੀਂ, 10ਵੀਂ।
ਅੱਛਾ।
ਹੋ ਗਈ।
ਮੰਮੀ ਕਿੰਨਾ ਪੜ੍ਹੇ?
ਮੈਂ ਛੱਡ ਗਈ, ਸੋਚਿਆ ਹੁਣ ਚੱਲੀਏ।
ਠੀਕ ਹੈ।
ਖਾਣਾ ਤੇ ਵਿੱਚ?
ਟਾਈਮ 1 ਵੱਜ ਗਿਆ ਹੋਏਗਾ, 12:30।
ਤਨਵੀਰ ਉਸ ਹਿਸਾਬ ਨਾਲ ਦੇ ਨੰਬਰ ਠੀਕ ਹੈ, ਪਰ ਇਹਦਾ ਮਤਲਬ ਜੇ ਇਹ ਰੈਗੂਲਰ ਰਵੇ ਸਕੂਲ 'ਚ ਤੇ ਵਧੀਆ ਹੋਰ ਵੀ ਮਿਹਨਤ ਕਰੇ ਤਾਂ ਇਹ ਬਹੁਤ ਵਧੀਆ ਨੰਬਰ ਲੈ ਸਕਦਾ। ਠੀਕ ਹੈ, ਆਈਸੀ ਤਾਂ ਵਧੀਆ, ਪਰ ਥੋੜੀ ਗੈਰ ਹਾਜ਼ਰੀ ਕਰਕੇ ਰੈਗੂਲਰਿਟੀ ਨਹੀਂ ਨਾ ਬਣੀ ਇਹਦੀ।
ਹਾਂਜੀ ਹਾਂਜੀ।
ਹੁਣ ਪਲੱਸ 2 'ਚ ਇਸ ਗੱਲ ਦਾ ਤੁਸੀਂ ਧਿਆਨ ਰੱਖਿਓ, ਠੀਕ ਹੈ? ਤੁਹਾਡੀ ਵੀ ਮਜਬੂਰੀ ਹੈ, ਮੈਂ ਸਮਝਦੀ ਹਾਂ, ਬਟ ਪਲੱਸ 2 'ਚ ਤੁਸੀਂ ਇਹਦਾ ਇਸ ਗੱਲ ਦਾ ਧਿਆਨ ਰੱਖੋ, ਠੀਕ ਹੈ? ਸਾਈਨ ਕਰ ਦਿਓ। ਹਾਂਜੀ, ਆ ਮੈਂ ਤੁਹਾਨੂੰ ਕਾਰਡ ਵੀ ਦਿੰਦੀ ਹਾਂ ਨਾਲ ਲਿਜਾਣ ਵਾਸਤੇ। ਵੈਸੇ ਮੇਨ ਜਿਵੇਂ ਆ ਤੁਸੀਂ ਦੇਖੋ, ਇਹਦਾ ਕਾਰਡ ਆ ਨੰਬਰ ਲਿਖਿਆ ਹੋਇਆ। ਮੇਨ ਆ ਥਿਊਰੀ ਵਾਲੇ ਦੇਖੋ ਤੁਸੀਂ, ਜਿਹੜੇ ਹਰ ਸਬਜੈਕਟ ਦੇ ਥਿਊਰੀ ਵਾਲੇ ਨੰਬਰ ਹੈ, ਕਿਉਂਕਿ ਇਹਦਾ ਅਸੈਸਮੈਂਟ ਅਸੀਂ ਲਾਈ ਹੈ ਆਪਣੇ ਕੋਲ। ਆ ਜਿਹੜੇ ਆਹ ਵਾਲੇ ਨੰਬਰ ਹੈ ਨਾ, ਤੁਸੀਂ ਇਹ ਵਾਲੇ ਚੈੱਕ ਕਰਿਓ। ਇਹ ਤਾਂ ਪਿਛਲੇ ਨੰਬਰ ਹੈ ਜਿਹੜੇ ਪ੍ਰੀ ਬੋਰਡ ਵਗੈਰਾ ਦੇ ਜਾਂ 20 20 ਨੰਬਰਾਂ ਵਾਲੇ ਹੋਏ। ਮੇਨ ਆਹ ਵਾਲੇ ਨੰਬਰ ਹੈ ਜਿਹੜੇ ਆਹ ਲੱਗੇ ਹੋਏ ਆ। ਆਹ ਇਹ ਇਹਦਾ ਸਬਜੈਕਟ ਨਹੀਂ ਹੈਗਾ। ਆ ਇੰਗਲਿਸ਼ ਦੇ ਹੋ ਗਏ, ਜਿਵੇਂ ਪੰਜਾਬੀ ਦੇ, ਵਾਤਾਵਰਨ ਦੇ। ਇਹ ਨੰਬਰ ਐਡ ਨਹੀਂ ਹੋਏ ਵਾਤਾਵਰਨ ਤੇ ਕੰਪਿਊਟਰ ਦੇ, ਜਸਟ ਗ੍ਰੇਡਿੰਗ ਸਬਜੈਕਟਸ ਹੈ ਇਹ ਦੋਨੋਂ, ਤੇ ਫਿਜ਼ਿਕਸ, ਕੈਮਿਸਟਰੀ ਤੇ ਬਾਇਓ। ਆ ਮੇਨ ਜਿਹੜੇ ਹੁਣ ਵਾਲੇ ਸਾਲਾਨਾ ਪ੍ਰੀਖਿਆਵਾਂ ਦੇ ਆਹ ਵਾਲੇ ਨੇ। ਲੇਟ ਹੋ ਗਈ ਰਵੀਨਾ, ਮੈਂ ਫੋਨ ਕਰਕੇ ਹਟੀ ਹਾਂ। ਉਹਦੇ ਵੀ ਘਰੇ ਕੀਤਾ ਸੀਗਾ ਫੋਨ, ਗਲਤੀ ਨਾਲ ਉਹ ਦੂਸਰੀ ਅਮਨ ਦਾ ਲੱਗ ਗਿਆ ਵੀ ਆਏ ਨਹੀਂ ਹਲੇ ਤੱਕ।
ਮਤਲਬ ਕਲਾਸ ਦੇ ਵਿੱਚ ਨਾ ਜਿਹੜੇ ਦੋ ਕੰਪਿਊਟਰ
ਹਜੇ ਪ੍ਰੀਤ ਆਉਂਦੀ ਹੈ, ਪੁੱਛ ਲੈ।
ਉਹ ਮਤਲਬ ਇੰਗਲਿਸ਼ ਮੀਡੀਅਮ ਚ ਕਰਵਾਉਣੀ ਸਾਰੇ।
ਸਿੰਦਰ ਦਾ ਨੰਬਰ ਸੀਗਾ ਤੇਰੇ ਕੋਲ?
ਅਮਨ, ਬਾਇਓ ਚ ਘੱਟ ਨੰਬਰ ਸੀ ਤੇ ਬਹੁਤ ਪਤਾ ਕੀ ਗੱਲ?
ਘਰੇ ਮਿਸਤਰੀ।
ਹਾਂ, ਮੈਂ ਫੋਨ ਕਰਕੇ ਹਟੀ ਹਾਂ ਤੁਹਾਨੂੰ ਸ਼ਾਇਦ ਤੇਰੇ ਮੰਮਾ ਨੂੰ।
ਕੁਛ ਉਹ ਮੈਂ ਕੁਛ ਉਦੋਂ ਰਸ਼ ਜਿਹਾ ਹੁੰਦਾ, ਮੈਂ ਕਿਹਾ ਚਲੋ ਥੋੜਾ ਠਹਿਰ ਕੇ
ਕਹਿੰਦੇ ਸੀ ਆ ਰਹੇ ਆ। ਅੱਛਾ, ਹਾਂ, ਠੀਕ ਹੈ, ਤੁਸੀਂ ਉਸ ਅਕੋਰਡਿੰਗਲੀ ਵੀ ਆਉਣਾ ਹੋਣਾ। ਨੰਬਰ ਇਹਦੇ ਠੀਕ ਹੈ, ਪਰ ਇਹ ਹੋਰ ਵੀ ਨੰਬਰ ਲੈ ਸਕਦੀ ਸੀ, ਇਹਦੇ 82% ਨੰਬਰ ਹੈਗੇ। ਬਟ ਜਿਵੇਂ ਹੋਰ, ਜਿਵੇਂ ਖੁਸ਼ੀ ਵਗੈਰਾ, ਹੋਰ ਬੱਚੇ ਦੇ ਮਤਲਬ 90% ਵੀ ਹੈ, 92% ਹਾਈਐਸਟ ਨੰਬਰ ਗਏ ਆ। ਨੰਬਰ ਤਾਂ ਇਹਦੇ ਠੀਕ ਹੈ, ਜਿਵੇਂ ਕੈਮਿਸਟਰੀ ਚੋਂ ਇਹਦੇ 17 ਚੋਂ 63 ਹੈ ਤੇ 100 ਚੋਂ ਜੇ ਪ੍ਰੈਕਟੀਕਲ ਵਗੈਰਾ ਨੰਬਰ ਅਸੈਸਮੈਂਟ ਇਹਦੀ ਪੂਰੀ ਹੈ, ਚਲੋ 92 ਹੈ, ਤੇ ਫਿਜ਼ਿਕਸ ਚੋਂ ਇਹਦੀ 84 ਹੈ, ਬਾਇਓ ਚੋਂ ਇਹਦੇ 70 ਹੈ। ਬਾਇਓ 'ਚ ਥੋੜੀ ਜਿਹੀ ਹੋਰ ਮਿਹਨਤ ਕਰ, ਅੱਗੇ ਨਾਲੋਂ ਤੇਰਾ ਇੰਪਰੂਵਮੈਂਟ ਹੈਗਾ। ਤੇ ਪੰਜਾਬੀ 'ਚੋਂ ਘੱਟ ਹੈ ਥੋੜੇ ਜਿਹੇ ਤੇਰੇ ਨੰਬਰ, ਹੈ ਨਾ? ਪੰਜਾਬੀ 'ਚ ਮੈਨੂੰ ਲੱਗਦਾ ਥੋੜੀ ਜ਼ਿਆਦਾ ਲਿਖਣ ਲੁਖਣ 'ਚ ਦਿੱਕਤ ਆਉਂਦੀ ਹੋਣੀ ਹੈ। ਆਹ ਇਹਦੇ ਮਾਰਕਸ ਨੇ ਤੁਸੀਂ ਨੀਚੇ, ਬਾਕੀ ਇਹਦਾ ਕਾਰਡ ਵੀ ਦਿੰਦੀ ਹਾਂ ਮੈਂ ਤੁਹਾਨੂੰ।
ਥੱਲੇ ਲਿਖ ਦਿਓ। ਅੱਛਾ, ਮੈਂ
ਪਹਿਲੇ ਥਿਊਰੀ ਦੇ ਲੱਗੇ ਹੋਏ ਆ ਤੇ ਰਿਟਨ ਪੇਪਰ।